ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਦਾ ਕਾਰਪੋਰੇਟ ਪੱਖੀ ਏਜੰਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਦਾ ਕਾਰਪੋਰੇਟ ਪੱਖੀ ਏਜੰਡਾ। ਦੇਸ਼ ਦੇ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੋਲਾਂ ਫਰਵਰੀ ਦੇ ਬੰਦ ਨੂੰ ਸਫਲ ਕਰੋ, ਸਫਲ ਕਰੋ, ਸਫਲ ਕਰੋ। ਸੋਲਾਂ ਫਰਵਰੀ ਦੇ ਬੰਦ ਨੂੰ ਸਫਲ ਕਰੋ।
ਪ੍ਰਧਾਨ ਜੀ, ਜਿੱਦਾਂ ਦੂਜੀ ਜਥੇਬੰਦੀਆਂ ਦਿੱਲੀ ਨੂੰ ਕੂਚ ਹੋਈਆਂ, ਤੇਰਾਂ ਦੀ ਕਾਲ ਹੈ ਉਹਨਾਂ ਜਥੇਬੰਦੀਆਂ ਦੀ, ਤੁਸੀਂ ਵੀ ਉਹਨਾਂ ਜਥੇਬੰਦੀਆਂ ਵਿੱਚ ਤੁਹਾਡੀ ਜਥੇਬੰਦੀ ਸ਼ਾਮਲ ਹੋਏਗੀ?
ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ। ਅੱਜ ਪੰਜਾਬ ਦੇ ਅੰਦਰ ਦੋ ਤਰ੍ਹਾਂ ਦੀ ਗੱਲ ਜਿਹੜੀ ਆ ਉਹ ਚੱਲ ਰਹੀ ਆ। ਇੱਕ, ਕੁਝ ਜਥੇਬੰਦੀਆਂ ਨੇ ਤੇਰਾਂ ਨੂੰ ਦਿੱਲੀ ਜਾਣ ਦਾ ਸੱਦਾ ਦਿੱਤਾ ਔਰ ਦੇਸ਼ ਦੇ ਸੰਯੁਕਤ ਕਿਸਾਨ ਮੋਰਚੇ ਨੇ ਔਰ ਦੇਸ਼ ਦੀਆਂ ਸਾਰੀਆਂ ਵੱਡੀਆਂ ਮਜ਼ਦੂਰ ਜਥੇਬੰਦੀਆਂ ਨੇ ਤੇ ਸੰਯੁਕਤ ਮੋਰਚਾ, ਜਿਹਦੇ ਵਿੱਚ ਤਕਰੀਬਨ ਸਾਢੇ ਚਾਰ ਸੌ ਤੋਂ ਉੱਪਰ ਬਾਈ ਸੂਬਿਆਂ ਦੀਆਂ ਜਥੇਬੰਦੀਆਂ ਸ਼ਾਮਲ ਨੇ, ਉਹਨਾਂ ਵੱਲੋਂ ਸੋਲਾਂ ਦਾ ਭਾਰਤ ਬੰਦ ਦਾ ਸੱਦਾ ਹੈ। ਔਰ ਇਹ ਸੱਦੇ ਨੂੰ ਦੇਸ਼ ਦੇ ਟਰਾਂਸਪੋਰਟਰਾਂ ਵੱਲੋਂ, ਵਪਾਰ ਮੰਡਲਾਂ ਵੱਲੋਂ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਵੱਲੋਂ, ਬੈਂਕਾਂ ਦੀਆਂ ਜਥੇਬੰਦੀਆਂ ਵੱਲੋਂ ਔਰ ਤਮਾਮ ਜਿਹੜੀਆਂ ਲੋਕਾਂ ਦੇ ਸੰਘਰਸ਼ੀਲ ਲੋਕਾਂ ਦੇ ਜਿਹੜੇ ਵਰਗ ਨੇ, ਉਹਨਾਂ ਵੱਲੋਂ ਇਹਨੂੰ ਸਮਰਥਨ ਪ੍ਰਾਪਤ ਆ। ਸੋਲਾਂ ਫਰਵਰੀ ਦਾ ਇੱਕ ਵੱਡਾ ਬੰਦ ਜਿਹੜਾ ਉਹ ਹੋਣ ਜਾ ਰਿਹਾ। ਦਿੱਲੀ ਦੇ ਅੰਦੋਲਨ ਤੋਂ ਬਾਅਦ ਪੰਜਾਬ ਦੇ ਸੰਯੁਕਤ ਕਿਸਾਨ ਮੋਰਚੇ 'ਚ ਚੋਣਾਂ ਦੇ ਮਾਮਲੇ ਤੇ ਵਾਦ ਵਿਵਾਦ ਹੋ ਕੇ ਸੰਯੁਕਤ ਮੋਰਚੇ 'ਚੋਂ ਇੱਕ ਧੜੇ ਨੇ ਜਗਜੀਤ ਸਿੰਘ ਡੱਲੇਵਾਲ ਜੀ ਦੀ ਅਗਵਾਈ 'ਚ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਬਣਾ ਲਿਆ ਸੀਗਾ। ਅੱਜ ਇਹ ਜਿਹੜਾ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਡੱਲੇ ਜੀ ਦੀ ਡੱਲੇਵਾਲ ਜੀ ਦੀ ਅਗਵਾਈ 'ਚ ਔਰ ਇੱਕ ਨਾਲ ਉਹਦੇ ਹੋਰ ਜਥੇਬੰਦੀਆਂ ਜਿਹੜੀਆਂ ਕਿਸਾਨ ਅੰਦੋਲਨ ਵੇਲੇ ਵੀ ਵੱਖਰੀਆਂ ਰਹੀਆਂ ਸੀਗੀਆਂ, ਉਹਨਾਂ ਜਥੇਬੰਦੀਆਂ ਨੇ ਇੱਕ ਕਿਸਾਨ ਮਜ਼ਦੂਰ ਮੋਰਚਾ ਬਣਾ ਕੇ ਇਹ ਦੋ ਥੜੇ ਜਿਹੜੇ ਆ ਇਹ ਜਾ ਰਹੇ ਨੇ ਤੇਰਾਂ ਨੂੰ ਦਿੱਲੀ ਦਾ ਇਹਨਾਂ ਦਾ ਸੱਦਾ ਹੈ। ਜਿਹੜਾ ਇਹ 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 ਕਿਸਾਨਾਂ ਮਜ਼ਦੂਰਾਂ 'ਚ ਜਾਂ ਪੰਜਾਬ ਦੇ ਲੋਕਾਂ 'ਚ ਇੱਕ ਸ਼ੰਕਾ ਖੜਾ ਹੋ ਰਿਹਾ। ਦੋਵਾਂ ਧਿਰਾਂ ਦੇ ਆਪੋ ਆਪਣੇ ਵੱਖੋ ਵੱਖਰੇ ਸੱਦੇ ਆ। ਇੱਕ ਦਾ ਦੇਸ਼ ਪੱਧਰੀ ਸੱਦਾ, ਜਿਹਦੇ 'ਚ ਦੇਸ਼ ਦੀ ਵਿਸ਼ਾਲ ਬਹੁ ਗਿਣਤੀ ਜਿਹੜੀ ਆ ਉਹ ਸ਼ਾਮਲ ਹੋਣ ਜਾ ਰਹੀ ਆ, ਔਰ ਇੱਕ ਪਾਸੇ ਇਹ ਇਹ ਜਥੇਬੰਦੀਆਂ ਜਿਹੜੀਆਂ ਨੇ ਉਹ ਉਹ ਜਾ ਰਹੀਆਂ ਨੇ।
ਪੰਜਾਬ ਦੇ ਠੀਕ ਆ, ਸਭ ਨੂੰ ਲੜਨ ਦਾ ਹੱਕ ਆ, ਉਹਨਾਂ ਨੂੰ ਵੀ ਸੱਦਾ ਦੇਣ ਦਾ ਹੱਕ ਆ, ਪਰ ਜਿਹੜਾ ਸੰਯੁਕਤ ਕਿਸਾਨ ਮੋਰਚਾ ਇਹਨੇ ਉਹਨਾਂ ਦੀ ਕੋਈ ਹਮਾਇਤ ਨਹੀਂ ਕੀਤੀ ਤੇ ਉਹਨਾਂ ਵੱਲੋਂ ਸੋਲਾਂ ਦੇ ਬੰਦ ਦੀ ਕੋਈ ਹਮਾਇਤ ਜਿਹੜੀ ਆ ਉਹ ਨਹੀਂ ਕੀਤੀ ਗਈ। ਇਸ ਕਰਕੇ ਦੋ ਵੱਖਰੇ ਵੱਖਰੇ ਫਰੰਟ ਨੇ। ਸੋ ਜਿਹੜਾ ਵੱਡਾ ਫਰੰਟ ਆ ਦੇਸ਼ ਦਾ, ਉਹ ਸੰਯੁਕਤ ਮੋਰਚੇ ਤੇ ਦੇਸ਼ ਦੀਆਂ ਮਜ਼ਦੂਰ ਜਥੇਬੰਦੀਆਂ, ਟਰਾਂਸਪੋਰਟਰ, ਟ੍ਰੇਡ ਯੂਨੀਅਨ, ਵਪਾਰ ਮੰਡਲ ਵਾਲਾ ਜਿਹੜਾ ਉਹ ਵੱਡਾ ਬੰਦ ਜਿਹੜਾ ਸੋਲਾਂ ਫਰਵਰੀ ਨੂੰ ਹੋ ਰਿਹਾ, ਔਰ ਖਾਸ ਕਰਕੇ ਪੰਜਾਬ, ਹਰਿਆਣਾ, ਉਹਦੇ ਵਿੱਚ ਵੱਡੇ ਬੰਦ ਹੋਣ ਦੀ ਜਿਹੜੀ ਆ ਉਹ ਜਿਹੜੀ ਆ ਉਹ ਸੰਭਾਵਨਾ।
ਪ੍ਰਧਾਨ ਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸਿਓ ਕੀ ਹੈ ਜੀ?
ਅੱਜ ਅਸੀਂ ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਸ਼ਾਮਲ ਹੈ, ਉਹਦੇ ਵਿੱਚ ਸਾਡੇ ਇਸ ਵੇਲੇ ਰਾਜਸਥਾਨ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਤੇ ਜਮਹੂਰੀ ਕਿਸਾਨ ਸਭਾ ਵੱਲੋਂ ਅਸੀਂ ਸਾਰੇ ਬਾਜ਼ਾਰ ਦੇ ਵਿੱਚ ਇਹ ਸੱਦਾ ਦੇ ਕੇ ਆਏ ਆ ਵੀ ਜਿਹੜਾ ਸੋਲਾਂ ਤਰੀਕ ਨੂੰ ਭਾਰਤ ਬੰਦ ਹੈ ਉਹਨੂੰ ਸਫਲ ਕੀਤਾ ਜਾਵੇ, ਜਿਹਦੇ ਵਿੱਚ ਸਾਰੀਆਂ ਭਾਰਤ ਦੀਆਂ ਟ੍ਰੇਡ ਯੂਨੀਅਨਾਂ, ਟਰਾਂਸਪੋਰਟਰਾਂ ਔਰ ਜਿਹੜੀਆਂ ਬੱਸਾਂ ਦੀਆਂ ਟਰਾਂਸਪੋਰਟਾਂ ਵਾ, ਆਟੋ ਚਾਲਕ ਆ ਜਿਹੜੇ, ਸਾਰੇ ਸਮੁੱਚਾ ਇਹ ਦੇਸ਼ ਜਿਹੜਾ ਇਹਦੇ ਵਿੱਚ ਸ਼ਾਮਲ ਹੈ। ਇਹਦੇ ਵਿੱਚ ਅਸੀਂ ਰਾਜਸਥਾਨ ਦੇ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਕਰਨ ਆਏ ਆ ਵੀ ਜਿਹੜਾ ਮੋਦੀ ਦਾ ਕਾਰਪੋਰੇਟ ਪੱਖੀ ਏਜੰਡਾ ਵਾ, ਜਿਹੜਾ ਨਿੱਕੀ ਦੁਕਾਨਦਾਰੀ, ਨਿੱਕੀ ਖੇਤੀ, ਨਿੱਕੇ ਕਾਰੋਬਾਰ ਸਾਰੇ ਖਤਮ ਕਰਕੇ ਅੰਬਾਨੀਆਂ ਅਡਾਨੀਆਂ ਦੇ ਝੋਲੀ 'ਚੋਂ ਪਾਉਣ ਜਾ ਰਿਹਾ, ਉਹਨੂੰ ਆਉਣ ਵਾਲੀ ਅਗਲੀ ਸੱਤਾ ਦੇ ਵਿੱਚ ਜਿਹੜਾ ਉਹ ਨਾ ਕਾਬਜ ਹੋਵੇ, ਉਹਦੇ ਵਾਸਤੇ ਨਾਲ ਦੀ ਨਾਲ ਭਾਰਤ ਦੀਆਂ ਜਿੰਨੀਆਂ ਕਿਰਤੀ ਲੋਕਾਂ ਦੀਆਂ ਜਥੇਬੰਦੀਆਂ ਵਾ ਉਹਨਾਂ ਨੂੰ ਸ਼ਾਮਲ ਕਰਕੇ ਭਾਰਤ ਬੰਦ ਨੂੰ ਸਫਲ ਕਰਕੇ ਜਾਂ ਤਾਂ ਕਿ ਕਾਰਪੋਰੇਟ ਪੱਖੀ ਜਿਹੜਾ ਦਾ ਏਜੰਡਾ ਆ ਮੋਦੀ ਸਰਕਾਰ ਦਾ ਉਹਨੂੰ ਮੋੜਾ ਦਿੱਤਾ ਜਾਵੇ। ਉਹ ਅਸੀਂ ਕਹਿ ਕੇ ਅੱਜ ਸਾਰੇ ਬਾਜ਼ਾਰ ਦੇ ਵਿੱਚ ਇਕੱਲੇ ਇਕੱਲੇ ਦੁਕਾਨਦਾਰ ਨੂੰ ਆਖ ਕੇ ਆਏ ਆ। ਬੜਾ ਭਰਵਾਂ ਹੁੰਗਾਰਾ ਵਾ, ਸਾਰੇ ਦੁਕਾਨਦਾਰ ਵੀ ਤਰਸੇ ਪਏ ਆ ਵੀ ਅੱਜ ਜਿਹੜਾ ਕੋਈ ਗਾਹਕ ਵੀ ਦੁਕਾਨ ਦੇ ਉੱਤੇ ਨਹੀਂ ਚੜ੍ਹਦਾ, ਤਾਂ ਕਿ ਜਿਹੜੀਆਂ ਫਲਿੱਪਕਾਰਟ ਵਰਗੀਆਂ ਹੋਰ ਐਮਾਜ਼ੋਨ ਵਰਗੀਆਂ ਜਿਹੜੀਆਂ ਕੰਪਨੀਆਂ ਜਿਹੜੇ ਘਰੋਂ ਘਰੀ ਸਮਾਨ ਵੀਹਾਂ ਰੁਪਈਆਂ ਤੱਕ ਵੀ ਪਹੁੰਚਾਉਂਦੀਆਂ ਵਾ, ਇਹ ਕਾਰੋਬਾਰ ਇਹਨਾਂ ਨੂੰ ਵੀ ਪਤਾ ਵੀ ਇਹ ਖਤਮ ਹੋ ਜਾਣਾ ਸਾਡਾ ਕਾਰੋਬਾਰ ਨਿੱਕੀ ਦੁਕਾਨਦਾਰੀ। ਇਸ ਕਰਕੇ ਸਾਰਿਆਂ ਜਣਿਆਂ ਨੇ ਤਸੱਲੀ ਸਾਡੇ ਨਾਲ ਕੀਤੀ ਆ ਕਿ ਸੋਲਾਂ ਤਰੀਕ ਨੂੰ ਭਾਰਤ ਬੰਦ ਦੇ ਵਿੱਚ ਜ਼ਰੂਰ ਸ਼ਾਮਲ ਹੋਵਾਂਗੇ।